ਵਾਹਿਗੁਰੂ ਜੀ, ਅੱਜ ਫਿਰ ਲੈ ਕੇ ਆਏ ਹਾਂ ਘਰੇਲੂ ਕੁੜੀਆਂ ਦੇ ਰਿਸ਼ਤੇ ਨੰਬਰਾਂ ਸਮੇਤ ਔਰ ਵੈਲ ਸੈਟਲ ਲੜਕਿਆਂ ਦੇ ਰਿਸ਼ਤੇ ਨੰਬਰਾਂ ਸਮੇਤ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਜੀ। ਸਭ ਤੋਂ ਪਹਿਲੇ ਤੇ ਵਧਾਈ ਦਿਓ, 1958 ਪ੍ਰੋਫਾਈਲ ਤੇ 1977, ਇਹਨਾਂ ਦੋਨਾਂ ਦੇ ਰਿਸ਼ਤੇ ਪੱਕੇ ਹੋ ਚੁੱਕੇ ਹੈ ਜੀ। ਸੋ ਪਿਛਲੇ ਹਫਤੇ ਇਹਨਾਂ ਦੀ ਐਡ ਪਾਈ ਸੀ ਵਾਹਿਗੁਰੂ ਜੀ। ਸੋ ਵਾਹਿਗੁਰੂ ਜੀ, ਹਰ ਹਫਤੇ ਤੁਸੀਂ ਮੈਨੂੰ ਮੈਸੇਜਿਸ ਕਰਦੇ ਪਏ ਹੋ ਕਿ ਜਿਨ੍ਹਾਂ ਦੇ ਰਿਸ਼ਤੇ ਹੋ ਗਏ, ਸੋ ਕੰਗ੍ਰੈਚੁਲੇਸ਼ਨਸ ਟੂ। ਮੈਂ ਤਾਂ ਕਹਿੰਦੀ ਕਿ ਜਿਨ੍ਹਾਂ ਦੇ ਨਹੀਂ ਵੀ ਹੋਏ, ਉਹਨਾਂ ਦੇ ਫਟਾਫਟ ਰਿਸ਼ਤੇ ਹੋ ਜਾਣ। ਸੋ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਔਰ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ। ਸੋ ਵਾਹਿਗੁਰੂ ਜੀ, ਵਾਹਿਗੁਰੂ ਜੀ ਤੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਜਾਂ ਆਪਣੇ ਗੁਰੂ ਮਹਾਰਾਜ ਜੀ ਦਾ ਨਾਮ ਜ਼ਰੂਰ ਲਿਖਣਾ ਤਾਂ ਕਿ ਤੁਹਾਡੇ ਵੀ ਕਾਰਜ ਰਾਸ ਹੋਣ। ਠੀਕ ਹੈ ਜੀ ਵਾਹਿਗੁਰੂ ਜੀ। ਤੇ ਸਾਰੇ ਰਿਸ਼ਤੇ ਨੰਬਰਾਂ ਸਮੇਤ ਹੈਗੇ ਆ ਜੀ, ਤਾਂ ਕਿ ਤੁਸੀਂ ਆਪ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਲੜਕੀ ਜਾਂ ਲੜਕੇ ਵਾਲਿਆਂ ਦੀ ਫੈਮਿਲੀ ਨਾਲ ਆਪ ਹੀ ਕਰ ਸਕੋ। ਠੀਕ ਹੈ ਜੀ। ਜੇਕਰ ਤੁਸੀਂ ਨਵੇਂ ਹੋ ਚੈਨਲ ਤੇ, YouTube channel ਨੂੰ ਸਬਸਕ੍ਰਾਈਬ ਕਰ ਲੈਣਾ ਔਰ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ। ਠੀਕ ਹੈ ਜੀ। ਚਲੋ ਆ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤਿਆਂ ਦੀ ਵਾਹਿਗੁਰੂ ਜੀ। ਔਰ ਵਾਹਿਗੁਰੂ ਜੀ, ਇਹ ਵੀ ਦੱਸਣਾ ਤੁਸੀਂ ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹੋ, ਮੈਨੂੰ ਵੀ ਪਤਾ ਚੱਲੇ ਮੇਰੇ ਭੈਣ ਭਰਾ ਮੈਨੂੰ ਕਿਹੜੀ ਸਿਟੀ ਤੋਂ ਦੇਖ ਰਹੇ ਨੇ ਔਰ ਵੀਡੀਓ ਨੂੰ ਲਾਈਕ ਕਰਦੇ ਪਏ ਆ ਜੀ।
ਪਹਿਲਾ ਰਿਸ਼ਤਾ ਲੜਕੇ ਦਾ ਜੀ, ਨਾਮ ਵੀ ਧੀਮਾਨ, ਹਿੰਦੂ ਧੀਮਾਨ ਹੈ ਜੀ। 1997 ਦਾ ਜਨਮ, 5 ਫੁੱਟ 9 ਹਾਈਟ ਹੈ। ਲੜਕਾ ਵੀ ਬਹੁਤ ਸੋਹਣਾ ਸੁਨੱਖਾ ਹੈ ਜੀ, ਦਿੱਲੀ ਦੇ ਰਹਿਣ ਵਾਲੇ ਹੈ। ਸਿਵਲ ਇੰਜੀਨੀਅਰਿੰਗ ਇਹਨਾਂ ਨੇ ਸਟੱਡੀ ਕੀਤੀ ਹੋਈ ਹੈ ਔਰ ਇਹਨਾਂ ਦਾ ਬਿਜ਼ਨਸ ਹੈ ਜੀ ਸਕੂਲ ਟਰਾਂਸਪੋਰਟ ਦਾ। ਪਿਤਾ ਜੀ ਬਿਜ਼ਨਸ ਕਰਦੇ, ਮਾਤਾ ਜੀ ਹੋਮ ਮੇਕਰ, ਇੱਕ ਛੋਟਾ ਬ੍ਰਦਰ ਜੋ ਸਟੱਡੀ ਕਰਦਾ ਪਿਆ ਵਾ। ਸੋ ਲੜਕੀ ਚਾਹੀਦੀ ਹੈ, ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ ਔਰ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ। ਰਿਸ਼ਤਾ ਜੀ ਲੜਕੇ ਦਾ, ਨਾਮ ਸਿੰਘ ਚਾਵਲਾ, ਅਰੋੜਾ ਕਾਸਟ ਹੈ ਜੀ ਇਹਨਾਂ ਦੀ, ਖੱਤਰੀ, 1990 ਦਾ ਜਨਮ, ਕੱਦ 5 ਫੁੱਟ 8 ਇੰਚ ਹੈ ਜੀ, LLB ਕੀਤੀ ਹੋਈ ਹੈ ਔਰ ਲੜਕਾ ਐਡਵੋਕੇਟ ਹੈ ਔਰ ਡਿਵੋਰਸ ਹੋਇਆ ਪਿਆ ਜੀ ਪਿਛਲੇ 4 ਮਹੀਨੇ ਤੋਂ। ਵੈਸ਼ਨੋ ਨੇ, ਪਿਤਾ ਜੀ ਹੈ ਪਰਿਵਾਰ ਵਿੱਚ, ਮਾਤਾ ਜੀ ਨੇ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਨੇ ਔਰ ਪਟਿਆਲੇ ਦੇ ਰਹਿਣ ਵਾਲੇ ਜੀ। ਲੜਕੀ ਵਧੀਆ ਹੋਵੇ, ਘਰ ਨੂੰ ਸੰਭਾਲਣ ਵਾਲੀ ਹੋਵੇ, ਸਮਝਣ ਵਾਲੀ ਹੋਵੇ, ਠੀਕ ਹੈ ਜੀ, ਪਰਿਵਾਰ ਦੀ value. So simple marriage, no demand, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ, ਕਾਸਟ ਬ੍ਰਾਹਮਣ, 1999 ਦਾ ਜਨਮ ਹੈ ਜੀ, 5 ਫੁੱਟ 4 ਹਾਈਟ ਹੈ ਜੀ। ਸਟੱਡੀ ਇਹਨਾਂ ਦੀ MD first year Chandigarh ਔਰ HRM ਕਰਦੇ ਪਏ ਹੈ, ਕੈਨੇਡਾ ਤੋਂ ਕੀਤੀ ਇਹਨਾਂ ਨੇ, ਠੀਕ ਹੈ ਜੀ। ਜੋਬ ਇੰਟਰਨਸ਼ਿਪ ਦੀ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਛੋਟਾ ਭਰਾ ਜੋ ਸਟੱਡੀ ਕਰਦਾ ਪਿਆ ਵਾ, ਦੋ ਸਿਸਟਰਸ ਨੇ, ਆਲਰੇਡੀ ਮੈਰਿਡ ਨੇ।
ਔਰ ਲੜਕਾ ਵੈਸ਼ਨੋ ਹੋਵੇ, ਬ੍ਰਾਹਮਣ ਹੋਵੇ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਜੀ ਲੜਕੇ ਦਾ ਨਾਮ ਕੁਮਾਰ, ਕਾਸਟ ਚਮਾਰ ਹੈ ਜੀ, 34 ਸਾਲ ਦੀ ਉਮਰ, ਕੱਦ 5 ਫੁੱਟ 6 ਇੰਚ, ਲੜਕਾ ਪਤਲਾ ਜੀ, ਪਲੱਸ 2 ਪਾਸ ਹੈ, ਪਲੱਸ ਡਿਪਲੋਮਾ ਕੀਤਾ ਹੋਇਆ, ਵੈਸ਼ਨੋ ਹੈ ਜੀ। ਇਹਨਾਂ ਦਾ ਆਫਿਸ ਵਰਕ ਹੈ ਜੀ, ਇਨਵੋਇਸ ਅਕਾਊਂਟ ਬਿਲਿੰਗ ਦਾ, ਔਰ ਤਲਵਾੜਾ ਹਿਮਾਚਲ ਦੇ ਹੈ ਜੀ। ਡਿਵੋਰਸ ਹੋਇਆ ਪਿਆ, ਪਰ ਕੋਈ ਬੇਬੀ ਨਹੀਂ ਹੈਗਾ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਵਿਡੋ ਹੋਵੇ, ਡਿਵੋਰਸੀ ਹੋਵੇ ਜਾਂ ਅਨਮੈਰਿਡ ਹੋਵੇ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਰਿਸ਼ਤਾ ਜੀ ਲੜਕੇ ਦਾ ਨਾਮ ਹੈ ਜੀ ਏਕਾਂਤੀ, ਕਾਸਟ ਇਹਨਾਂ ਦੀ ਨਾਈ ਹੈ ਜੀ, 1980 ਦਾ ਜਨਮ, 5 ਫੁੱਟ 8 ਹਾਈਟ ਹੈ, 10th ਪਾਸ ਹੈ ਜੀ ਬੱਚਾ, ਜੌਬ ਕਰਦੇ ਪਏ ਪ੍ਰਾਈਵੇਟ, ਔਰ ਪੇਰੈਂਟਸ ਨਹੀਂ ਹੈਗੇ ਇਹਨਾਂ ਦੇ, ਮਾਤਾ ਪਿਤਾ ਨਹੀਂ ਹੈਗੇ। ਤਿੰਨ ਸਿਸਟਰਸ ਨੇ ਜੋ ਮੈਰਿਡ ਨੇ, ਲੁਧਿਆਣਾ ਇਹਨਾਂ ਦਾ ਏਰੀਆ ਜੀ। ਲੜਕੀ ਚਾਹੀਦੀ ਜੋ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਵਿਡੋ ਹੋਵੇ ਜਾਂ ਡਿਵੋਰਸੀ ਹੋਵੇ, ਅਸੈਪਟਡ ਹੈ ਜੀ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਤੁਸੀਂ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਰਿਸ਼ਤਾ ਜੀ ਮੰਗਲੀਕ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ, ਜਨਮ 1990 ਹੈ ਜੀ, ਔਰ 5 ਫੁੱਟ 3 ਹਾਈਟ ਹੈ, plus 2 pass, computer hardware and software plus NTT ਇਹਨਾਂ ਨੇ ਕੀਤੀ ਹੋਈ ਹੈ। ਘਰੇਲੂ ਲੜਕੀ ਹੈ ਜੀ, ਔਰ ਪਿਤਾ ਜੀ ਸਰਕਾਰੀ ਰਿਟਾਇਰਡ ਹੈਗੇ ਨੇ, ਮਾਤਾ ਜੀ HM, ਠੀਕ ਹੈ ਜੀ। ਦੋ ਭਰਾ ਹੈਗੇ ਨੇ, ਔਰ ਲੜਕਾ ਚਾਹੀਦਾ ਮੰਗਲੀਕ ਹੋਵੇ, ਆਪਣੀ ਹੀ ਇਹਨਾਂ ਨੇ ਕਾਸਟ ਵਿੱਚ ਕਰਨਾ ਵਾ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਦਾ ਏਰੀਆ ਜਲੰਧਰ ਹੈ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਜੀ ਕਰ ਸਕਦੇ ਹੋ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਸਿੰਘ ਛੀਂਬਾ ਸਿੰਘ ਇਹਨਾਂ ਦੀ ਕਾਸਟ ਹੈ ਜੀ, ਜਨਮ 1985, 5 ਫੁੱਟ 6 ਹਾਈਟ ਹੈ ਜੀ। MSc physics ਵਿੱਚ ਕੀਤੀ ਹੋਈ ਹੈ ਔਰ BEd ਕੀਤੀ ਉਹਨਾਂ ਨੇ, ਠੀਕ ਹੈ ਜੀ। ਵਰਕ ਕਰਦੇ ਪਏ, ਫਿਜ਼ਿਕਸ ਲੈਕਚਰਰ ਹੈ ਜੀ ਇਨ ਪ੍ਰਾਈਵੇਟ ਸਕੂਲ। ਇੱਕ ਵੱਡੀ ਭੈਣ, ਵੱਡਾ ਭਰਾ, ਦੋਨੋਂ ਮੈਰਿਡ ਹੈ ਜੀ। ਪਿਤਾ ਜੀ ਸਰਕਾਰੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਏਰੀਆ ਮਲੇਰਕੋਟਲਾ ਜੀ। ਲੜਕੀ ਚਾਹੀਦੀ ਹੈ ਜੋ ਘਰੇਲੂ ਹੋਵੇ ਔਰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ, ਕੈਨੇਡਾ PR ਹੈ ਜੀ, ਨਾਮ ਵੀਰ ਸਿੰਘ ਜੌਰਾ, ਗੋਲਡ ਸਮਿਥ ਨੇ ਜੀ, ਸੁਨਿਆਰੇ, 1996 ਦਾ ਜਨਮ, 6 ਫੁੱਟ 2 ਹਾਈਟ ਹੈ ਜੀ। ਸਟੱਡੀ ਗ੍ਰੈਜੂਏਸ਼ਨ ਹੈ, ਪਲੱਸ ਵਰਕ ਕਰਦੇ ਪਏ ਜੀ IT technician the Brampton Canada ਦੇ ਵਿੱਚ। ਪ੍ਰੈਫਰ ਕਰਦੇ ਆ ਜੀ 5 ਫੁੱਟ 5 ਹਾਈਟ ਹੋਵੇ ਲੜਕੀ ਦੀ ਮਿਨੀਮਮ ਔਰ ਲੰਬੀ ਉੱਚੀ ਹੋਵੇ, ਵੈਲ ਐਜੂਕੇਟਿਡ ਹੋਵੇ, ਕੈਨੇਡਾ ਜਾਂ ਫਿਰ ਇੰਡੀਆ ਤੋਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਸੇਮ ਕਾਸਟ ਹੋਵੇ ਤਾਂ ਵੈਲ ਐਂਡ ਗੁੱਡ ਹੈ ਜੀ, ਨਹੀਂ ਤਾਂ ਫਿਰ ਅਪਰ ਕਾਸਟ, ਬਾਣੀਆ, ਜੱਟ ਸਿੱਖ ਐਕਸੈਟਰਾ, ਤੁਸੀਂ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਰਿਸ਼ਤਾ ਜੀ ਲੜਕੇ ਦਾ ਨਾਮ ਐਨ ਕੁਮਾਰ, 1987 ਦਾ ਜਨਮ, ਮੋਗੇ ਦੇ ਰਹਿਣ ਵਾਲੇ, ਵੈਸ਼ਨੂ ਹੈ ਜੀ, ਹਿੰਦੂ ਲੜਕਾ, ਅਨਮੈਰਿਡ ਹੈ, ਮਹਿਰਾ ਕਾਸਟ ਹੈ ਜੀ, ਕੱਦ 5 ਫੁੱਟ 7 ਇੰਚ ਹੈ ਜੀ, ਸਟੱਡੀ ਪਲੱਸ 2, ਵਰਕ ਪ੍ਰਾਈਵੇਟ ਜੌਬ ਕਰਦੇ ਪਏ, ਮਨੀ ਐਕਸਚੇਂਜ, ਪਿਤਾ ਜੀ ਜੌਬ ਕਰਦੇ ਪਏ, ਮਾਤਾ ਜੀ ਹੋਮ ਮੇਕਰ ਹੈ, ਇੱਕ ਵੱਡਾ ਬ੍ਰਦਰ ਹੈ। ਪ੍ਰੈਫਰ ਲੜਕੀ ਮਹਿਰਾ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਤੁਸੀਂ ਇਹਨਾਂ ਦੇ ਨਾਲ।
ਰਿਸ਼ਤਾ ਜੀ ਲੜਕੇ ਦਾ ਨਾਮ ਐਚ ਸਿੰਘ, ਛੀਂਬਾ ਕਾਸਟ ਹੈ ਜੀ, 1994 ਦਾ ਜਨਮ, 5 ਫੁੱਟ 8 ਬੱਚੇ ਦੀ ਹਾਈਟ ਹੈ ਜੀ, ਪਲੱਸ 2 ਪਾਸ, ਪ੍ਰਾਈਵੇਟ ਜੌਬ ਕਰਦੇ ਪਏ ਜੀ, ਪਿਤਾ ਵੀ ਪ੍ਰਾਈਵੇਟ ਜੌਬ ਕਰਦੇ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ, ਦੋਨੋਂ ਮੈਰਿਡ ਨੇ, ਠੀਕ ਹੈ ਜੀ। ਏਰੀਆ ਇਹਨਾਂ ਦਾ ਲੁਧਿਆਣਾ ਜੀ। ਲੜਕੀ ਚਾਹੀਦੀ ਹੈ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਘਰੇਲੂ ਲੜਕੀ ਚਾਹੀਦੀ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਲੜਕੀ ਦਾ ਰਿਸ਼ਤਾ ਜੀ, ਨਾਮ ਕੌਰ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, 1991 ਦਾ ਜਨਮ, 5 ਫੁੱਟ 4 ਹਾਈਟ ਹੈ ਜੀ। ਸਟੱਡੀ ਇਹਨਾਂ ਦੀ ਬੀਐਸਸੀ ਮੈਡੀਕਲ, ਐਮਐਸਸੀ ਕੈਮਿਸਟਰੀ ਵਿੱਚ ਕੀਤੀ ਹੈ। ਪਰਿਵਾਰ ਵਿੱਚ ਮਾਤਾ ਜੀ, ਪਿਤਾ ਜੀ ਦੋਨੋਂ ਰਿਟਾਇਰਡ ਨੇ, ਇੱਕ ਬ੍ਰਦਰ ਹੈ ਜੀ। ਸੋ ਰੂਪਨਗਰ ਏਰੀਆ ਦੇ ਵਿੱਚ ਰਹਿੰਦੇ ਹੈ। ਪਰਿਵਾਰ ਦਾ ਨੰਬਰ ਪੀਲੀ ਪੱਟੀ ਵਿੱਚ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਰਾਧਾ ਸੁਆਮੀ ਹੈ ਜੀ ਲੜਕਾ, ਮੰਗਲੀਕ ਹੈ ਜੀ, ਨਾਮ ਏ ਦੱਤ, ਬ੍ਰਾਹਮਣ ਇਹਨਾਂ ਦੀ ਕਾਸਟ ਹੈ ਜੀ, 1993 ਦਾ ਜਨਮ, 5 ਫੁੱਟ 8 ਹਾਈਟ ਹੈ ਜੀ। ਲੜਕੇ ਨੇ ਬੀਟੈਕ ਕੀਤੀ ਹੋਈ ਹੈ, ਜੌਬ ਕਰਦੇ ਪਏ, ਪਲੱਸ ਐਲਈਡੀ ਇਹਨਾਂ ਦਾ ਬਿਜ਼ਨਸ ਹੈ ਜੀ, ਠੀਕ ਹੈ ਜੀ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਛੋਟਾ ਬ੍ਰਦਰ ਹੈ ਜੀ। ਏਰੀਆ ਇਹਨਾਂ ਦਾ ਲੁਧਿਆਣਾ। ਲੜਕੀ ਚਾਹੀਦੀ ਪੰਜਾਬ ਤੋਂ ਹੋਵੇ ਔਰ ਘਰੇਲੂ ਲੜਕੀ ਚਾਹੀਦੀ ਹੈ ਜੀ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।